ਸੁਰੱਖਿਆ ਵਾਲਾ ਮਸਲਾ ਇਹ ਹੈ ਕਿ ਜੀ ਲਗਾਤਾਰ ਗੁਰੂ ਜੀ ਜਦੋਂ ਦੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜਦੋਂ ਤੋਂ ਬ੍ਰਹਮਲੀਨ ਹੋਏ ਹੈ, ਮਹਾਰਾਜ ਜੀ ਕੋਲ ਵਾਈ ਕੈਟਾਗਰੀ ਦੀ ਸੁਰੱਖਿਆ ਸੀ ਪੰਜਾਬ ਸਰਕਾਰ ਵੱਲੋਂ। ਤੇ ਹੁਣ ਉਸ ਟਾਈਮ ਤੋਂ ਲੈ ਕੇ ਜਦੋਂ ਮਹਾਰਾਜ ਜੀ ਬ੍ਰਹਮਲੀਨ ਹੋਏ, ਬ੍ਰਹਮਲੀਨ ਹੋਣ ਤੋਂ ਬਾਅਦ ਸਾਰੀ ਸਿਕਿਉਰਿਟੀ ਵਿਡਰੋਲ ਹੋ ਗਈ। ਮਾਤਾ ਜੀ ਨੂੰ ਲਗਭਗ 3 ਗਨਮੈਨ ਦਿੱਤੇ ਗਏ ਸਰਕਾਰ ਵੱਲੋਂ। ਤੇ ਉਹ 29/7 ਨੂੰ ਪਿਛਲੇ ਸਾਲ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਸਾਰੇ ਪਦਾਂ ਤੇ ਅਸੀਂ ਅਖਾੜਾ ਪਰਿਸ਼ਦ ਮਾਤਾ ਜੀ ਨੂੰ ਕਰਕੇ ਗਿਆ, ਜਿਹਦੇ ਵਿੱਚ ਉਹਨਾਂ ਨੇ ਅਖਾੜਾ ਪਰਿਸ਼ਦ ਨੇ ਮਹਾਰਾਜ ਜੀ ਜਗਤ ਗੁਰੂ ਸੀਗੇ ਅਖਾੜੇ ਤੋਂ, ਮਾਤਾ ਜੀ ਨੂੰ ਜਗਤ ਗੁਰੂ ਬਣਾਇਆ ਗਿਆ।
ਇਹ ਪ੍ਰੈਸ ਵਾਰਤਾ ਜਿਹੜੀ ਹੈਗੀ ਆ, ਉਹ ਪਰਸੋਂ ਜਿਹੜਾ ਹਮਲਾ ਹੋਇਆ ਥਾਪਰ ਤੇ, ਉਹਦੇ ਵਾਸਤੇ ਕੀਤੀ ਜਾ ਰਹੀ ਹੈ। ਜਿਹੜੇ ਕਿ ਬਾਣੇ ਦੇ ਵਿੱਚ ਨਿਹੰਗ ਸੀਗੇ, ਉਹਨਾਂ ਨੇ ਹਮਲਾ ਕਰ ਦਿੱਤਾ। ਅਗਰ ਆਪਾਂ ਪਿਛਲੇ ਦਿਨਾਂ ਤੋਂ ਗੱਲ ਕਰੀਏ ਤਾਂ ਇਹ ਸਾਰਾ ਜਿਹੜਾ ਹਮਲੇ ਹੋ ਰਹੇ ਹੈ, 2016 ਤੋਂ ਚੱਲ ਪੋ, ਜਗਦੀਸ਼ ਗਗਰੇਜਾ ਜੀ, 17 ਚ ਆ ਜਾਓ, ਵਿਪਨ ਸ਼ਰਮਾ, ਅਮਿਤ ਸ਼ਰਮਾ, ਅੰਮ੍ਰਿਤਸਰ ਤੋਂ ਬੱਚੇ ਸੀਗੇ, ਇੱਕ ਲੁਧਿਆਣੇ ਤੋਂ ਸੀਗਾ। ਤੇ ਇਸ ਤੋਂ ਬਾਅਦ ਤਾਜ਼ੀ ਘਟਨਾ ਜਿਹੜੀ ਆਪਾਂ ਦੇਖੀ ਹੈ ਨੰਗਲ ਦੇ ਵਿੱਚ, ਵਿਕਾਸ ਬੱਗਾ ਸ਼ਰੇਆਮ ਘਰ ਚ ਆ ਕੇ ਗੋਲੀਆਂ ਮਾਰ ਕੇ ਮਾਰ ਦਿੱਤਾ।
ਜਿਹੜਾ ਗੁਰੂ ਜੀ ਵੱਲੋਂ ਕਿਹਾ ਜਾਂਦਾ ਹੈ ਸੁਰੱਖਿਆ, ਇਹਨਾਂ ਕੋਲ ਕਿੰਨੀ ਕੁ ਸੁਰੱਖਿਆ ਹੈਗੀ ਹੈ?
ਦੇਖੋ ਜੀ, ਸਾਰੇ ਪਹਿਲੇ ਤਾਂ ਜਿੰਨੀ ਵੀ ਪ੍ਰੈਸ ਆਪਣੇ ਕੋਲ ਆਈ ਹੈ, ਸਾਰਿਆਂ ਦਾ ਧੰਨਵਾਦ। ਸੁਰੱਖਿਆ ਵਾਲਾ ਮਸਲਾ ਇਹ ਹੈ ਕਿ ਜੀ ਲਗਾਤਾਰ ਗੁਰੂ ਜੀ ਜਦੋਂ ਦੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜਦੋਂ ਤੋਂ ਬ੍ਰਹਮਲੀਨ ਹੋਏ ਹੈ, ਮਹਾਰਾਜ ਜੀ ਕੋਲ ਵਾਈ ਕੈਟਾਗਰੀ ਦੀ ਸੁਰੱਖਿਆ ਸੀ ਪੰਜਾਬ ਸਰਕਾਰ ਵੱਲੋਂ। ਤੇ ਹੁਣ ਉਸ ਟਾਈਮ ਤੋਂ ਲੈ ਕੇ ਜਦੋਂ ਮਹਾਰਾਜ ਜੀ ਬ੍ਰਹਮਲੀਨ ਹੋਏ, ਬ੍ਰਹਮਲੀਨ ਹੋਣ ਤੋਂ ਬਾਅਦ ਸਾਰੀ ਸਿਕਿਉਰਿਟੀ ਵਿਡਰੋਲ ਹੋ ਗਈ। ਮਾਤਾ ਜੀ ਨੂੰ ਲਗਭਗ 3 ਗਨਮੈਨ ਦਿੱਤੇ ਗਏ ਸਰਕਾਰ ਵੱਲੋਂ। ਤੇ ਉਹ 29/7 ਨੂੰ ਪਿਛਲੇ ਸਾਲ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਸਾਰੇ ਪਦਾਂ ਤੇ ਅਸੀਮ ਅਖਾੜਾ ਪਰਿਸ਼ਦ ਮਾਤਾ ਜੀ ਨੂੰ ਕਰਕੇ ਗਿਆ, ਜਿਹਦੇ ਵਿੱਚ ਉਹਨਾਂ ਨੇ ਅਖਾੜਾ ਪਰਿਸ਼ਦ ਨੇ ਮਹਾਰਾਜ ਜੀ ਜਗਤਗੁਰੂ ਸੀਗੇ ਅਖਾੜੇ ਤੋਂ, ਮਾਤਾ ਜੀ ਨੂੰ ਜਗਤਗੁਰੂ ਬਣਾਇਆ ਗਿਆ, ਹਿੰਦੂ ਤਖਤ ਦੇ ਧਰਮਾਧੀਸ਼ ਬਣਾਇਆ ਗਿਆ। ਮਹਾਰਾਜ ਜੀ ਹਿੰਦੂ ਤਖਤ ਦੇ ਧਰਮਾਧੀਸ਼ ਸੀਗੇ ਤੇ ਹਿੰਦੂ ਸੁਰੱਖਿਆ ਸਮਿਤੀ ਦੇ ਮਹਾਰਾਜ ਜੀ ਨੇ ਪਹਿਲਾਂ ਅਧਿਅਕਸ਼ ਪਦ ਦਾ ਸਾਂਭ ਰਹੇ ਸੀ। ਹੁਣ ਉਸ ਤੋਂ ਬਾਅਦ ਸਾਰਿਆਂ ਨੇ ਫੈਸਲਾ ਲੈ ਕੇ ਮਾਤਾ ਜੀ ਨੂੰ ਧਰਮ ਗੁਰੂ ਹਿੰਦੂ ਸੁਰੱਖਿਆ ਸਮਿਤੀ ਦਾ ਬਣਾਤਾ। ਤੇ ਉਸ ਤੋਂ ਬਾਅਦ ਹੁਣ ਜਿਹੜੀ ਅੱਜ ਦੀ ਪੋਜੀਸ਼ਨ ਹੈ, ਨਵੰਬਰ ਤੱਕ ਮਾਤਾ ਜੀ ਕੋਲ ਗਾਰਡ ਰਹੀ, ਗਨਮੈਨ ਰਹੇ ਹੈ। ਉਸ ਤੋਂ ਬਾਅਦ ਹੁਣ ਤੱਕ ਰੈਗੂਲਰਲੀ ਅਸੀਂ ਡੀਜੀਪੀ ਨੂੰ, ਸਰਕਾਰ ਨੂੰ, ਪੰਜਾਬ ਮੁੱਖ ਮੰਤਰੀ ਨੂੰ, ਹਰ ਬੰਦੇ ਨੂੰ ਅਸੀਂ ਲੈਟਰ ਪਾਈ ਹੈ। ਰੈਗੂਲਰਲੀ ਸਿਕਿਉਰਿਟੀ ਵਾਸਤੇ ਇੱਕ ਆਪਣਾ ਦੱਸਿਆ ਕਿ ਜਿਸ ਹਿਸਾਬ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਵਿਗੜ ਰਿਹਾ, ਜਿਸ ਹਿਸਾਬ ਨਾਲ ਮਹਾਰਾਜ ਜੀ ਕੋਲ ਸਿਕਿਉਰਿਟੀ ਸੀ, ਹੁਣ ਮਾਤਾ ਜੀ ਕੋਲ ਇੱਕ ਵੀ ਇਸ ਟਾਈਮ ਗਨਮੈਨ ਨਹੀਂ ਹੈਗਾ।
ਗੱਲ ਕਰੀਏ ਵੀ ਤਕਰੀਬਨ ਪੰਜਾਬ ਸਰਕਾਰ ਨੇ ਜਿਹੜਾ ਕਾਫੀ ਜ਼ਿਆਦਾ ਸਿਕਿਉਰਿਟੀ ਵਾਪਸ ਲੈ ਲਈ, ਕਈ ਬੰਦੇ ਲੈ ਲਏ, ਉਸ ਤੋਂ ਬਾਅਦ ਕਈ ਇਸ ਤਰ੍ਹਾਂ ਦੇ ਹਮਲੇ ਵੀ ਹੋ ਚੁੱਕੇ ਨੇ, ਲੋਕਾਂ ਨੂੰ ਜਾਨ ਵੀ ਗਵਾਉਣੀ ਪਈ ਹੈ।
ਦੇਖੋ, ਤੁਸੀਂ ਰੈਗੂਲਰਲੀ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਥੋੜੇ ਬਹੁਤ ਜ਼ਿਆਦਾ ਸਾਲਾਂ ਪੁਰਾਣਾ ਨਹੀਂ ਜਾਵਾਂਗੇ। ਅਸੀਂ ਸਭ ਤੋਂ ਪਹਿਲਾਂ ਦੁਰਗਾ ਗੁਪਤਾ ਜੀ, ਉਸ ਤੋਂ ਬਾਅਦ ਅਮਿਤ ਸ਼ਰਮਾ ਜੀ, ਉਸ ਤੋਂ ਬਾਅਦ ਗਗਰੇਜਾ ਜੀ, ਉਸ ਤੋਂ ਬਾਅਦ ਆ ਗਏ ਆਪਣੇ ਹਰਵਿੰਦਰ ਸੋਨੀ ਜੀ ਹੋ ਗਏ, ਤੇ ਇਸ ਹੁਣ ਲਾਸਟ ਵਿਕਾਸ ਬੱਗਾ ਜੀ। ਇਹ ਜਿਹੜੇ ਜਿਹੜੇ ਬੰਦੇ ਆ ਸਾਰੇ ਦੇ ਸਾਰੇ ਸਰਕਾਰ ਨੂੰ ਪਤਾ। ਹੁਣ ਦੇਖੋ, ਬੱਗਾ ਜੀ ਵਾਲਾ ਤਾਂ ਮੁਸ਼ਕਿਲ ਨਾਲ 2 ਮਹੀਨੇ ਪੁਰਾਣੀ ਘਟਨਾ ਹੈ, ਜਿਹਦੇ ਨਾਲ ਨੰਗਲ 'ਚ ਸਾਰਿਆਂ ਨੂੰ ਪਤਾ ਲੱਗਿਆ, NIA ਨੂੰ ਪਤਾ ਲੱਗ ਗਿਆ, ਸੈਂਟਰਲ ਏਜੰਸੀਆਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਵਿੱਚ ਇੰਨਾ ਮਾੜਾ ਹਾਲ ਹੈ। ਉਹਨਾਂ ਨੇ ਇਨਫੋਰਮੇਸ਼ਨ ਇਨਪੁਟ ਉਹਨਾਂ ਨੇ ਦਿੱਤੀ, ਮਗਰ ਤਾਂ ਵੀ ਹੁਣ ਤੱਕ ਕਿਸੇ ਕੋਲ, ਹੁਣ ਅਸੀਂ ਕਦੇ ਸਿਕਿਉਰਿਟੀ ਵਾਸਤੇ ਹੁਣ ਅਸੀਂ ਲੈਟਰਾਂ ਦੇ ਰਹੇ ਹਾਂ ਜਾਂ ਕੁਝ ਕਰ ਰਹੇ ਹਾਂ, ਇਹ ਸਾਡਾ ਨਾ ਮਜ਼ਾਕ ਬਣਾਇਆ ਜਾਂਦਾ ਹੈ। ਮੈਕਸੀਮਮ ਸਾਰੇ ਹਿੰਦੂ ਸੰਗਠਨਾਂ ਦਾ ਮਜ਼ਾਕ ਬਣਾਇਆ ਜਾਂਦਾ, ਸਾਰਿਆਂ ਨੂੰ ਲੱਗਦਾ ਹੈ। ਹੁਣ ਜਿੱਦਾਂ ਸਾਹਿਬ ਨੇ ਸਵਾਲ ਕਰਿਆ ਕਿ ਵੀ ਹਿੰਦੂ ਸੰਗਠਨ ਜਿੰਨੇ ਵੀ ਹੈਗੇ ਆ ਸਿਕਿਉਰਿਟੀਆਂ ਵਾਸਤੇ ਕਰਦੇ ਆ ਲੋਕੀ, ਇਹ ਪ੍ਰੈਸ ਹਮੇਸ਼ਾ ਮੁੱਦਾ ਚੱਕਦੀ ਹੈ। ਤੇ ਜੇ ਕਹਿੰਦੇ ਆਪਾਂ ਗਲਤ ਕੋਈ ਟਿੱਪਣੀ ਕਰੀ, ਜੇ ਮੈਂ ਕਹਿ ਰਿਹਾ ਜੇ ਕੋਈ ਵੀ ਬੰਦਾ ਸੰਵਿਧਾਨ ਹੈਗਾ, ਜੇ ਕੋਈ ਵੀ ਬੰਦਾ ਗਲਤ ਟਿੱਪਣੀ ਕਰਦਾ, ਕੁਝ ਵੀ ਕਰਦਾ, ਉਹਦਾ ਕਾਨੂੰਨੀ ਇੱਕ ਰਸਤਾ ਬਣਿਆ ਹੋਇਆ ਹੈ, ਠੀਕ ਹੈ ਜੀ। ਆਪਣਾ ਕੋਈ ਇਹ ਨਹੀਂ ਕਿ ਮੈਂ ਹੀ ਉਹਨੂੰ ਸਜ਼ਾ ਦੇਣੀ ਹੈ। ਤੁਸੀਂ ਸੰਵਿਧਾਨ ਦੇ ਤਰੀਕੇ ਨਾਲ ਬਣਦੀ ਕਾਰਵਾਈ ਉੱਤੇ ਕਰਾਓ, ਉਹਦੀ ਐਪਲੀਕੇਸ਼ਨ ਦਿਓ, ਰਿਪੋਰਟ ਦਿਓ ਕਿ ਵੀ ਇਸ ਚੀਜ਼ ਸਾਨੂੰ ਇਹਦੀ ਕੋਈ ਵੀ ਬੋਲੀ ਗਈ ਚੀਜ਼ ਉਹ ਗਲਤ ਹੈ ਜਾਂ ਉਹਦੀ ਸਹੀ ਹੈ, ਉਹਦੀ ਜਾਂਚ ਕਰਾਈ ਜਾਵੇ। ਜੇ ਉਹ ਬੰਦਾ ਕੋਈ ਵੀ ਗਲਤ ਗੱਲ ਕਰੀ ਹੈ।
ਹਾਂਜੀ, ਇਹ ਪ੍ਰੈਸ ਵਾਰਤਾ ਕਰਨ ਦਾ ਮਕਸਦ ਕੀ ਹੈ ਜੀ?
ਇਹ ਪ੍ਰੈਸ ਵਾਰਤਾ ਜਿਹੜੀ ਹੈਗੀ ਆ, ਉਹ ਪਰਸੋਂ ਜਿਹੜਾ ਹਮਲਾ ਹੋਇਆ ਥਾਪਰ ਤੇ, ਉਹਦੇ ਵਾਸਤੇ ਕੀਤੀ ਜਾ ਰਹੀ ਹੈ। ਮੈਂ ਪਿਛਲੇ ਦਿਨਾਂ ਦੇ ਵਿੱਚ ਅੰਬੂਬਾਚੀ ਮੇਲਾ ਕਮੱਖਿਆ ਚੱਲ ਰਿਹਾ ਸੀ, ਮੈਂ ਬਾਹਰ ਸੀ ਤੇ ਮੈਨੂੰ ਆਉਣ ਤੇ ਪਤਾ ਲੱਗਿਆ ਕਿ ਇਸ ਤਰ੍ਹਾਂ ਕਰਕੇ ਲੁਧਿਆਣੇ ਦੇ ਵਿੱਚ ਸਾਡੇ ਇੱਕ ਬੱਚੇ ਥਾਪਰ ਤੇ, ਜਿਹੜੇ ਕਿ ਬਾਣੇ ਦੇ ਵਿੱਚ ਨਿਹੰਗ ਸੀਗੇ, ਉਹਨਾਂ ਨੇ ਹਮਲਾ ਕਰ ਦਿੱਤਾ। ਅਗਰ ਆਪਾਂ ਪਿਛਲੇ ਦਿਨਾਂ ਤੋਂ ਗੱਲ ਕਰੀਏ ਤਾਂ ਇਹ ਸਾਰਾ ਜਿਹੜਾ ਹਮਲੇ ਹੋ ਰਹੇ ਹੈ 2016 ਤੋਂ ਚੱਲ ਪੋ, ਜਗਦੀਸ਼ ਗਗਰੇਜਾ ਜੀ, 17 ਚ ਆ ਜਾਓ ਵਿਪਨ ਸ਼ਰਮਾ, ਅਮਿਤ ਸ਼ਰਮਾ ਅੰਮ੍ਰਿਤਸਰ ਤੋਂ ਬੱਚੇ ਸੀਗੇ, ਇੱਕ ਲੁਧਿਆਣੇ ਤੋਂ ਸੀਗਾ। ਤੇ ਇਸ ਤੋਂ ਬਾਅਦ ਤਾਜ਼ੀ ਘਟਨਾ ਜਿਹੜੀ ਆਪਾਂ ਦੇਖੀ ਹੈ ਨੰਗਲ ਦੇ ਵਿੱਚ, ਵਿਕਾਸ ਬੱਗਾ ਸ਼ਰੇਆਮ ਘਰ 'ਚ ਆ ਕੇ ਗੋਲੀਆਂ ਮਾਰ ਕੇ ਮਾਰ ਦਿੱਤਾ। ਫੜੇ ਵੀ ਜਾਂਦੇ ਆ ਲੋਕ ਜਿਹੜੇ ਮਾਰਨ ਵਾਲੇ ਆ, ਫੜੇ ਵੀ ਜਾਂਦੇ ਆ, ਪਰ ਉਹਨਾਂ ਦਾ ਹੁੰਦਾ ਕੀ ਹੈ? ਪਿਛਲੇ ਦਿਨਾਂ ਦੇ ਵਿੱਚ ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਹੈ, 6 ਜੂਨ ਤੋਂ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਬਾਹਰ ਤੋਂ ਵੀ ਸਿਕਿਉਰਿਟੀ ਮੰਗਵਾ ਦਿੱਤੀ ਜਾਂਦੀ ਹੈ। ਉਹਦੇ ਬਾਵਜੂਦ ਵੀ ਅਸੀਂ ਦੇਖਦੇ ਹਾਂ ਕਿ ਕਦੇ ਬੱਸ ਸਟੈਂਡ ਦੇ ਉੱਪਰ, ਕਦੇ ਮੰਦਰ ਦੀ ਦੀਵਾਰ ਦੇ ਉੱਪਰ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਦੇ ਜਿਹੜੇ ਆ ਪੋਸਟਰ ਚਿਪਕਾ ਦਿੱਤੇ ਜਾਂਦੇ ਆ। ਪ੍ਰਸ਼ਾਸਨ ਕਹਿੰਦਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਵੇਂ ਚਿਪਕਾ ਦਿੱਤੇ ਗਏ, ਕਿਹਨੇ ਚਿਪਕਾ ਦਿੱਤੇ। ਇਹ ਸਾਰਾ ਕੁਛ ਬਗੈਰ ਕਿਸੇ ਦੀ ਨੌਲੇਜ ਤੋਂ ਹੋ ਰਿਹਾ, ਕਿਸੇ ਨੂੰ ਪਤਾ ਹੀ ਨਹੀਂ। ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਆਈ ਜਿਹਦੇ ਵਿੱਚ ਸ਼ਰੇਆਮ ਸਰਦਾਰ ਜੀ ਕਹਿ ਰਹੇ ਹੈ ਕਿ ਅਗਰ ਅੰਮ੍ਰਿਤਪਾਲ 'ਤੇ ਕੋਈ ਹਮਲਾ ਹੋਇਆ ਜਾਂ ਅੰਮ੍ਰਿਤਪਾਲ ਨੂੰ ਸਰਕਾਰ ਨੇ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਇਹ ਹਿੰਦੂ ਜਿਹੜੇ ਆ ਉਹ ਦੇਖ ਲੈਣ। ਇੱਕ ਕਮਿਊਨਿਟੀ ਨੂੰ ਲੈ ਕੇ ਟਾਰਗੇਟ ਕਰਨਾ, ਵਾਰੀ-ਵਾਰੀ ਉਹਨਾਂ ਬੱਚਿਆਂ ਨੂੰ ਟਾਰਗੇਟ ਕਿਲਿੰਗ ਦੇ ਅੰਦਰ ਜਾ ਕੇ ਉਹਨਾਂ 'ਤੇ ਹਮਲੇ ਕਰਾਉਣੇ, ਇਹ ਕਿੱਥੋਂ ਦਾ ਇਨਸਾਫ ਹੈ? ਮੈਂ ਪਹਿਲਾਂ ਵੀ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਵੀਡੀਓ ਆਈਆਂ ਸੀ, ਪੰਨੂ ਵੱਲੋਂ ਵੀਡੀਓ ਆਈ ਸੀ, ਤਾਂ ਅਸੀਂ ਉਦੋਂ ਵੀ ਇਹਨਾਂ ਨੂੰ ਇੱਕ ਵੀਡੀਓ ਜਾਰੀ ਕਰਕੇ ਆਪਣੀ ਬੇਨਤੀ ਲਗਾਈ ਸੀ ਕਿ ਇਹਨਾਂ 'ਤੇ ਜਿਹੜਾ ਜਲਦ ਤੋਂ ਜਲਦ ਰੋਕ ਲਗਾਈ ਜਾਵੇ। ਇਹਨਾਂ ਗਲਤ ਦਿਸ਼ਾ ਵਿੱਚ ਲਿਜਾਣ ਵਾਲੇ ਯੂਥ ਨੂੰ ਲੋਕਾਂ 'ਤੇ ਨਕੇਲ ਕੱਸੀ ਜਾਵੇ ਤਾਂ ਕਿ ਸਾਡਾ ਜਿਹੜਾ ਪੰਜਾਬ ਦਾ ਮਾਹੌਲ ਸ਼ਾਂਤੀਪੂਰਵਕ ਬਣਿਆ ਹੋਇਆ ਉਹ ਉਸੇ ਤਰ੍ਹਾਂ ਬਰਕਰਾਰ ਰਹਿ ਸਕੇ।
ਕਾਰਨ ਕੀ ਮੰਨਦੇ ਹੋ ਹਿੰਦੂ ਸੰਗਠਨ ਦੇ ਉੱਤੇ ਬਾਰ-ਬਾਰ ਜਿਹੜੇ ਹਮਲੇ ਹੋ ਰਹੇ ਆ, ਉਹਨੂੰ ਕਾਰਨ ਕੀ ਮੰਨਦੇ ਹੋ? ਕਿੱਥੇ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ?
ਤੁਸੀਂ ਹੁਣ ਪਿਛਲੇ ਦਿਨਾਂ 'ਚ ਦੇਖੋ, ਜਦੋਂ ਸੂਰੀ ਦੇ ਉੱਪਰ ਹਮਲਾ ਹੋਇਆ ਤਾਂ ਪੂਰੇ ਪ੍ਰਸ਼ਾਸਨ, ਮਤਲਬ ਉਹਨੂੰ ਪੂਰੀ ਗਾਰਡ ਸੁਰੱਖਿਆ ਮਿਲੀ ਹੋਈ ਸੀ। ਕੀ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਜਦੋਂ ਵੀ ਕੋਈ ਹਮਲਾ ਹੋਇਆ ਤੁਸੀਂ ਗੋਲੀ ਨਹੀਂ ਚਲਾਉਣੀ? ਠੀਕ ਹੈ, ਆਪਾਂ ਕਿਸੇ ਬੰਦੇ ਨੂੰ ਮਾਰਨ ਵਾਸਤੇ ਗੋਲੀ ਨਹੀਂ ਚਲਾਉਣੀ, ਪਰ ਉਸ ਚੀਜ਼ ਨੂੰ ਰੋਕਣ ਵਾਸਤੇ ਹਵਾਈ ਫਾਇਰ ਤਾਂ ਕੀਤਾ ਜਾ ਸਕਦਾ ਕਿ ਉਹ ਵੀ ਨਹੀਂ ਕੀਤਾ ਜਾ ਸਕਦਾ? ਇਹ ਤਾਂ ਸਿਖਾਇਆ ਜਾਂਦਾ ਕਿ ਅਗਰ ਕਿਸੇ ਇਨਸਾਨ ਦੇ ਉੱਪਰ ਹਮਲਾ ਹੁੰਦਾ ਹੈ ਤਾਂ ਉਸ ਨੂੰ ਬਚਾਉਣਾ ਵੀ ਹੈ। ਪ੍ਰਸ਼ਾਸਨ ਕਿਸ ਵਾਸਤੇ ਹੈ? ਇਹ ਸਿਕਿਉਰਿਟੀ, ਸੁਰੱਖਿਆ, ਪੁਲਿਸ ਪ੍ਰਸ਼ਾਸਨ, ਜੋ ਕੁਝ ਵੀ ਸਾਡੇ ਸੰਵਿਧਾਨ ਦੇ ਵਿੱਚ ਲਾਗੂ ਕੀਤਾ ਗਿਆ ਹੈ, ਕਾਹਦੇ ਵਾਸਤੇ ਹੈ? ਇਹ ਲੋਕਾਂ ਦੀ ਸੁਰੱਖਿਆ ਵਾਸਤੇ ਹੈ। ਤੇ ਜਦੋਂ ਆਪਾਂ ਵਿਸ਼ੇਸ਼ ਤੌਰ ਤੇ ਕਿਸੇ ਬੰਦੇ ਵਾਸਤੇ ਸੁਰੱਖਿਆ ਦਿੰਦੇ ਹਾਂ, ਤਾਂ ਕੀ ਉਸ ਬੰਦੇ ਦੀ ਸੁਰੱਖਿਆ ਕਰਨਾ ਉਸ ਬੰਦੇ ਦੀ ਜ਼ਿੰਮੇਵਾਰੀ ਨਹੀਂ ਬਣਦੀ?